ਮੂਰਖ ਕਰਦੇ ਹਾਸਾ, ਸਿਟੀ ਦੀਆਂ ਸੁਣ ਸੁਣ ਗੱਲਾਂ ਮੂਰਖ ਕਰਦੇ ਹਾਸਾ। ਜਿਨ੍ਹਾਂ ਨੇ ਮੇਰੇ ਗੁਲਾਮੀ ਸ਼ਾਹ ਸਰਕਾਰ, ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ, ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਓ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਓ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਬਾਬਾ ਸ਼ੌਕੇ ਸ਼ਾਹ ਸਰਕਾਰ, ਓ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਓ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਓ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਓ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਓ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਓ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਓ ਲੰਮੀ ਯਾਰ, ਵੇ ਮੈਂ ਭੁੱਲ ਗਈ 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 ਯਾਰ, ਵੇ ਮੈਂ ਭੁੱਲ ਗਈ।
ਇੱਥੇ ਆ ਕੇ ਭੁੱਲ ਕਿੱਦਾਂ ਗਈ?
ਮੋੜ ਤੇ ਹੈ ਗੁਰਦੁਆਰਾ।
ਤੀਜੇ ਮੋੜ ਤੇ ਮਸਜਿਦ ਮੰਦਰ।
ਉਹ ਤੀਜੇ ਮੋੜ ਤੇ ਮਸਜਿਦ ਮੰਦਰ।
ਤੀਜੇ ਮੋੜ ਤੇ ਮਸਜਿਦ ਮੰਦਰ।
ਤੀਜੇ ਮੋੜ ਤੇ ਮਸਜਿਦ ਮੰਦਰ।
ਜਾਵਾਂ ਕਿਹੜੇ ਅੰਦਰ ਵੇ ਮੈਂ ਭੁੱਲ ਗਈ ਯਾਰ,
ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ।
ਮੈਖ਼ਾਨੇ।
ਉਹ ਮੰਦਰ ਮਸਜਿਦ ਮੈਖ਼ਾਨੇ।
ਕੋਈ ਇਹ ਜਾਣੇ, ਕੋਈ ਉਹ ਜਾਣੇ, ਵੇ ਮੈਂ ਭੁੱਲ ਗਈ ਯਾਰ,
ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ।
ਸਰਕਾਰ, ਮੈਂ ਭੁੱਲ ਗਈ। ਕੀ ਕਿਹਾ? ਕਹਿੰਦੀ ਬੇਲੇ ਦੇ ਵਿੱਚ ਜਾ ਕੇ,
ਬੇਲੇ ਦੇ ਵਿੱਚ ਜਾ ਕੇ,
ਬੇਲੇ ਦੇ ਵਿੱਚ ਜਾ ਕੇ,
ਕਹਿੰਦੀ ਬੇਲੇ ਦੇ ਵਿੱਚ ਜਾ ਕੇ,
ਤੈਨੂੰ ਦੱਸੀਂ ਫੇਰ ਬੁਝਾ ਕੇ, ਵੇ ਮੈਂ ਭੁੱਲ ਗਈ ਯਾਰ,
ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ,
ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ,
ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ
ਬੁੱਤ ਕੋਲੋਂ ਰੂਹ ਰੁਖਸਤ ਮੰਗਦੀ, ਕਰਦੀ ਗਿਰਿਆ ਜ਼ਾਰੀ। ਕਹਿੰਦੀ ਹੁਕਮ ਅੱਲਾ ਦਾ ਆਇਆ, ਸਿਰ ਤੇ ਬਸ ਹੋਈ ਦਿਲਦਾਰੀ।
ਉਹ ਹੋ ਗਈ।
ਇਜ਼ਰਾਈਲ ਖੜ ਗਿਆ ਆ ਕੇ ਸਰ੍ਹਾਣੇ। ਕਹਿੰਦੀ ਹੁਕਮ ਅੱਲਾ ਦਾ ਆਇਆ, ਸਿਰ ਤੇ ਕਹਿਰ ਕਹਾਰੀ, ਹੋ ਗਈ ਖਤਮ ਮੁਹੱਬਤ ਸਾਡੀ, ਬਸ ਹੋਈ ਦਿਲਦਾਰੀ।
ਪੁੱਤਲੇ ਰੋ ਰੋ,
ਅਜਮਤ ਸ਼ਾਹ ਫਿਰ ਪੁਤਲੇ ਰੋ ਰੋ,
ਅਜਮਤ ਸ਼ਾਹ ਫਿਰ ਪੁਤਲੇ ਰੋ ਰੋ।
ਇਹ ਹੈ ਅਰਜ਼ ਗੁਜ਼ਾਰੀ। ਕਿਹੜੀ ਅਰਜ਼ ਗੁਜ਼ਾਰੀ? ਖੜੀ ਹੋ ਕੇ ਗੱਲ ਸੁਣ ਲੈ, ਤੇਰੇ ਮਗਰ ਕਿਸੇ ਨਹੀਂ ਆਉਣਾ।
ਉਹ ਖੜੀ ਹੋ ਕੇ ਗੱਲ ਸੁਣ ਲੈ, ਤੇਰੇ ਮਗਰ ਕਿਸੇ ਨਹੀਂ ਆਉਣਾ।
ਖੜੀ ਹੋ ਕੇ ਗੱਲ ਸੁਣ ਲੈ, ਤੇਰੇ ਮਗਰ ਕਿਸੇ ਨਹੀਂ ਆਉਣਾ।
ਉਹ ਖੜੀ ਹੋ ਕੇ ਗੱਲ ਸੁਣ ਲੈ, ਤੇਰੇ ਮਗਰ ਕਿਸੇ ਨਹੀਂ ਆਉਣਾ।
ਹੁਣ ਕੀ ਗੱਲ ਸੁਣਨੀ ਮੇਰੇ ਯਾਰਾ?
ਹੁਣ ਕੀ ਗੱਲ ਸੁਣਨੀ ਮੇਰੇ ਯਾਰਾ?
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ। ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗیا ਯਾਰ ਪੁਰਾਣਾ।
ਹੁਣ ਕੀ گل سننی، ਤੂੰ ਤੇ ਹੋ ਗਿਆ ਯਾਰ ਪੁਰਾਣਾ।
ਤੇ ਫਿਰ ਹੱਥ ਜੋੜ ਲੈ ਤੇ ਅੱਲਾਹ ਤਾਲਾ ਨੂੰ ਕਹਿੰਦੀ ਕਿ ਮੈਂ ਕੱਲੀ ਨਹੀਂ ਭੁੱਲੀ। ਵੱਡੇ ਵੱਡੇ
ਨਾਲ ਰੌਕੀ ਭਾਜੀ ਹੁਣ ਸਨਮਾਨ ਜਿਹੜਾ ਉਹਨਾਂ ਦਾ ਕਰ ਕੀਤਾ ਹੋਇਆ ਸਾਡੇ ਮੰਮੀ ਸਰਕਾਰ ਉਹਨਾਂ ਨੇ, ਤੇ ਬਹੁਤ ਬਹੁਤ ਮੁਬਾਰਕਾਂ ਜੀ ਰੌਕੀ ਖਾਨ ਸਾਹਿਬ, ਰਾਜਾ ਜੀ ਤੇ ਅਮਰਜੀਤ ਭਾਜੀ, ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਬੜੇ ਰੁਝੇਵੇਂ ਨੇ, ਜਿੱਥੇ ਵੀ ਮਿਲਦੇ ਨੇ ਖਿੜੇ ਮੱਥੇ। ਅਰੁਣ ਭਾਜੀ ਦੈਨਿਕ ਸਵੇਰਾ ਤੋਂ ਸਾਡੇ ਵਿੱਚ ਪਹੁੰਚੇ ਨੇ ਅੱਜ ਦੀ ਵੀਡੀਓ ਕਵਰੇਜ ਕਰਨ ਦੇ ਲਈ, ਉਹਨਾਂ ਦਾ ਵੀ।
ਨੀ ਚੰਗੀ ਪਰਖ ਨਾ ਸਾਡੇ ਸਬਰਾਂ ਨੂੰ, ਆ ਸਬਰਾਂ ਦੀ ਜਦ ਹੱਦ ਜਿਹੀ ਮੁੱਕ ਗਈ, ਮੁੱਕ ਗਈ, ਮਿਲਾਂਗੇ ਜਾ ਕੇ ਕਬਰਾਂ ਨੂੰ। ਇਹ ਰੂਹ ਦੀ ਤਾਂ ਸੱਜਣਾ ਵੇ ਰੂਹ ਵੀ ਨਿਕਲ ਗਈ। ਹੁਣ ਜਾ ਕੇ ਹੋ ਇਹ ਸੱਜਣਾ ਮੇਰੇ, ਇਹ ਦਿਲ ਨੂੰ ਵੀ ਖਬਰਾਂ ਤੂੰ ਵਾਪਸ ਨਹੀਂ ਆਉਣਾ, ਫਿਰ ਵੀ ਕਿਉਂ ਤੇਰੀ ਇਹ ਤਸਬੀਹ ਜੀ ਫੇਰੇ। ਚੰਗਾ ਲੱਗਿਆ ਤਾਂ ਤਾੜੀ ਮਾਰ ਦਿਓ ਯਾਰ। ਸਾਰਿਆਂ ਦਾ, ਜਿਨ੍ਹਾਂ ਦਾ ਵੀ ਸਹਿਯੋਗ ਹੈ ਮੇਲੇ ਦੇ ਵਿੱਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। JP live Nakodar, Gurmel sound Phagwara ਤੇ ਮੰਗੀ ਖਾਨ ਖਾਸ ਤੌਰ ਤੇ ਵਿਸ਼ੇਸ਼ ਜਿਹੜਾ ਯੋਗਦਾਨ ਉਹਨਾਂ ਵੱਲੋਂ। ਤੇ ਇੰਨੀ ਕੁ ਹਾਜ਼ਰੀ ਕਬੂਲ ਕਰਿਓ।
ਪਾਗਲ ਭਾਜੀ, ਇੱਕ ਵਾਰ ਫੇਰ ਗਾ ਦਿਓ ਆਹ ਲਾਈਨ ਜਿਹੜੀ ਗਾਈ ਸੀ।
ਯਾਰ ਹੁਣ ਦਾ ਇਹ ਤੇ ਬਹੁਤ ਜ਼ੋਰ ਲੱਗਦਾ ਇਹ ਤੇ।
ਗਾ ਦਿਓ ਭਾਜੀ। ਗਾ ਦਿਓ ਭਾਜੀ।
ਮੈਂ ਤਾਂ ਹਲੇ ਗਾਉਣਾ ਹੈ। ਜਿਸਮਾਂ ਦੇ ਖੇਲ ਨੇ, ਜਿਸਮਾਂ ਤੇ ਮੁੱਕ ਜਾਂਦੇ, ਪਿਆਰ ਵਿਆਰ ਕੁਝ ਨਹੀਂ ਏ, ਆਖਰਾਂ ਤੇ ਟੁੱਟ ਜਾਂਦੇ। ਆਸਾਂ ਝੂਠੀਆਂ ਜਗਾਇਆ ਕਰਨਾ, ਜੇ ਤੂੰ ਆਪ ਹੀ ਨਿਭਾ ਨਹੀਂ ਸਕਦਾ।
ਕਿਹਨੇ ਕਿਹਨੇ ਸੁਣਿਆ?
ਵੇ ਰੱਬਾ ਉਹਨਾਂ ਨੂੰ ਮਿਲਾਇਆ ਕਰਨਾ, ਓਏ ਤੂੰ ਜਿਨ੍ਹਾਂ ਨੂੰ ਮਿਲਾ ਨਹੀਂ ਸਕਦਾ, ਓਏ ਤੂੰ ਜਿਨ੍ਹਾਂ ਨੂੰ ਮਿਲਾ ਨਹੀਂ ਸਕਦਾ। ਫਿਰ ਮੇਰਾ ਇੱਕ ਹੋਰ ਗਾਣਾ, ਉਹ ਵੀ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਤੈਨੂੰ ਪਿਆਰ ਕਰਦਿਆਂ ਕੋਈ ਦਿਖਾਵਾ ਕਰਦੇ ਨਹੀਂ, ਹਾਂ ਸ਼ੁਕਰ ਏ ਅੱਲਾ ਦਾ।
ਅਸੀਂ ਤੇਰੇ ਵਰਗੇ ਨਹੀਂ, ਤੇਰੇ ਵਰਗੇ ਨਹੀਂ। ਤੇਰੇ ਵੱਲ ਆਉਣੇ ਤੋਂ ਅਸੀਂ ਇਸ ਦਿਲ ਨੂੰ ਟਾਲ ਲਾਂਗੇ। ਜੇ ਤੇਰਾ ਸਰਦਾ ਏ ਜਾਂ ਅਸੀਂ ਸਾਰ ਲਾਂਗੇ। ਓ ਮਨ ਤੇਰਾ ਭਰ ਗਿਆ ਵੇ, ਮਨ ਅਸੀਂ ਵੀ ਮਾਰ ਲਾਂਗੇ। ਹੈ ਧੰਨਵਾਦ ਤੇਰਾ ਸੱਜਣਾ। ਲਓ ਵੀ ਸੱਜਣੋ, ਹੁਣ ਧੰਨਵਾਦ ਕਬੂਲ ਕਰੋ। Thank you so much.
ਜ਼ੋਰਦਾਰ ਤਾੜੀਆਂ ਲਾਓ ਜੀ ਰਣਵੀਰ ਜੀ ਲਈ। ਵਾਹ, ਕਮਾਲ ਆਵਾਜ਼ ਔਰ
ਅੱਜ ਦਰਬਾਰ ਦਾਤਾ ਪੀਰ ਨਗੱਜਾ ਸ਼ਾਹ ਜੀ ਪਿੰਡ ਪਲਾਹੀ ਵਿਖੇ ਉਹਨਾਂ ਦਾ ਸਾਲਾਨਾ ਉਰਸ ਮਨਾਇਆ ਗਿਆ, ਜਿਹਦੇ ਵਿੱਚ ਪੰਜਾਬ ਦੇ ਮਸ਼ਹੂਰ ਕਵਾਲ ਤੇ ਮਸ਼ਹੂਰ ਸਿੰਗਰਾਂ ਨੇ ਹਸਤਕ ਕੀਤੀ ਤੇ ਅੱਜ ਸਵੇਰੇ ਝੰਡੇ ਦੀ ਜੋ ਰਸਮ ਅਦਾ ਕੀਤੀ ਗਈ, ਉਹ ਫਗਵਾੜਾ ਦਰਬਾਰ ਭਗਤਪੁਰਾ ਸ਼ੀਲਾ ਮਹੰਤ ਸਾਬਰੀ ਜੀ ਦੀ ਦਰਗਾਹ ਤੋਂ ਜੋਤੀ ਹਾਜੀ ਤੇ ਨਾਲ ਗੋਰੀ ਮਹੰਤ, ਨਿਸ਼ਾ ਮਹੰਤ, ਸੋਨੀਆ ਮਹੰਤ, ਬੈਰਕ ਜੀ ਤੇ ਇੱਥੇ ਬਹੁਤ ਮਹਾਂਪੁਰਸ਼ ਪਹੁੰਚੇ, ਜੋ ਬਾਬਾ ਗੁਲਾਮ ਸ਼ਾਹ ਜੀ ਦਰਬਾਰ ਘੁੰਮਣਾ ਵਾਲੇ, ਬਾਬਾ ਮਾਣੇ ਸ਼ਾਹ ਜੀ, ਅਬਦੁੱਲਾ ਸਰਕਾਰ ਬਹਿਰਾਮ ਦਰਬਾਰ ਤੋਂ ਬਾਬਾ ਜੌਨੀ ਜੀ, ਉਹਨਾਂ ਨੇ ਆਣ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ। ਅਸੀਂ ਸਮੂਹ ਨਗਰ ਨਿਵਾਸੀ ਸਾਰੇ NRI ਵੀਰਾਂ ਦਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਪੂਰਾ ਸਹਿਯੋਗ ਦਿੱਤਾ। ਅਸੀਂ ਸਾਰਿਆਂ ਨੂੰ ਦਿਲੋਂ ਧੰਨਵਾਦੀ ਕਰਦੇ ਹਾਂ ਤੇ ਸਾਰਿਆਂ ਨੂੰ ਇਸ ਦਾਤਾ ਜੀ ਦੇ ਉਰਸ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਜੀ।